ਪੰਜਾਬ ਕਿਸਾਨ ਦਲ ਪਾਰਟੀ ਹੋਈ ਬੀਜੇਪੀ ਵਿੱਚ ਸ਼ਾਮਿਲ। ਇਸ ਮੌਕੇ ਬੀਜੇਪੀ ਪੰਜਾਬ ਪ੍ਰਧਾਨ ਸੁਨੀਲ ਜਾਖੜ ਨੇ ਪਾਰਟੀ ਵਿੱਚ ਸ਼ਾਮਿਲ ਕੀਤਾ। ਪੰਜਾਬ ਕਿਸਾਨ ਦਲ ਪ੍ਰਧਾਨ ਰਣਜੀਤ ਸਿੰਘ ਸਰਾਂ ਨੇ ਕਿਹਾ ਕਿ ਸਾਨੂੰ ਬੀਜੇਪੀ ਸਰਕਾਰ ਦੀਆਂ ਸਕੀਮਾਂ ਤੋਂ ਪ੍ਰਭਾਵਿਤ ਹੋ ਕੇ ਬੀਜੇਪੀ ਵਿੱਚ ਸ਼ਾਮਿਲ ਹੋਏ ਹਾਂ। ਉਹਨਾਂ ਨੇ ਕਿਹਾ ਕਿ ਆਉਣ ਵਾਲੀਆਂ ਲੋਕ ਸਭਾ ਚੋਣਾਂ ਦੇ ਵਿੱਚ ਬੀਜੇਪੀ ਦੀ ਜਿੱਤ ਹੋਵੇਗੀ।
ਹਾਂਜੀ ਭਾਜੀ, ਕੀ ਨਾਮ ਆ ਤੁਹਾਡਾ ਤੇ ਜਿਹੜੀ ਇਹ ਤੁਹਾਡੀ ਪਾਰਟੀ ਵੱਲੋਂ ਬੀਜੇਪੀ ਦੇ ਵਿੱਚ ਸ਼ਾਮਲ ਹੋਇਆ, ਇਹਦੇ ਬਾਰੇ ਦੱਸ ਦਿਓ।
ਤੇ ਮੈਂ ਰਣਜੀਤ ਸਿੰਘ ਸਰਾਂ, ਐਕਸ ਪ੍ਰੈਜ਼ੀਡੈਂਟ ਪੰਜਾਬ ਕਿਸਾਨ ਦਲ। ਅਸੀਂ ਪੰਜਾਬ ਦੇ ਕਿਸਾਨਾਂ ਦੇ ਹਿੱਤਾਂ ਦੇ ਲਈ ਲੜਨਾ ਚਾਹੁੰਦੇ ਹਾਂ। ਉਹਨਾਂ ਦੇ ਲਈ ਜੋ ਵੀ ਕੋਈ ਉਹਨਾਂ ਨੂੰ ਪ੍ਰੋਬਲਮਸ ਹੈ, ਉਹਨਾਂ ਦੇ ਮੁੱਦੇ ਹੈਗੇ ਆ, ਉਹਨਾਂ ਨੂੰ ਸੋਲਵ ਕਰਨਾ ਚਾਹੁੰਦੇ ਹਾਂ, ਪਰ ਸਰਕਾਰ ਦੀ ਮਦਦ ਬਿਨਾਂ ਇਹ ਸੋਲਵ ਨਹੀਂ ਹੋ ਸਕਦੇ। ਇਸ ਤੋਂ ਇਲਾਵਾ ਬੀਜੇਪੀ ਦੇ ਵਿੱਚ ਜਿਹੜਾ ਹੈਗਾ, ਕਿਸਾਨਾਂ ਦੇ ਭਲਾਈ ਦੀਆਂ ਬਹੁਤ ਯੋਜਨਾਵਾਂ ਹਨ, ਜਿਨ੍ਹਾਂ ਨੂੰ ਅਮ, ਪੰਜਾਬ ਦੇ ਵਿੱਚ ਕਿਸਾਨਾਂ ਨੂੰ ਦੱਸਿਆ ਨਹੀਂ ਜਾ ਰਿਹਾ। ਪੰਜਾਬ ਦੇ ਵਿੱਚ ਆਮ ਤੌਰ ਤੇ ਕੋਈ ਵੀ ਕਿਸਾਨਾਂ ਲਈ ਪ੍ਰੋਗਰਾਮ ਨਹੀਂ ਕੀਤਾ ਗਿਆ ਸੀ, ਬਟ ਬੀਜੇਪੀ ਸਰਕਾਰ ਨੇ ਇੱਕ ਸਨਮਾਨ ਨਿਧੀ ਪ੍ਰੋਗਰਾਮ ਚਲਾਇਆ, ਜਿਸ 'ਚ ਦੋ ਹਜ਼ਾਰ ਰੁਪਏ ਪਰ ਅਹ, ਕਿਸਾਨ ਦੇ ਖਾਤੇ ਦੇ ਵਿੱਚ ਆਉਂਦਾ ਹੈ, ਜਿਨ੍ਹਾਂ ਦੇ ਪੰਜ ਕਿੱਲੇ ਤੋਂ ਅਮ, ਜ਼ਮੀਨ ਘੱਟ ਹੈ। ਇਸੇ ਤਰ੍ਹਾਂ ਆਯੁਸ਼ਮਾਨ ਕਾਰਡ ਹੋ ਗਿਆ, ਹੋਰ ਕਾਰਡ ਹੋ ਗਏ, ਕਿਸਾਨਾਂ ਦੇ ਵਾਸਤੇ ਜਿਹੜੀਆਂ ਸਿਹਤ ਸੁਵਿਧਾਵਾਂ ਮਿਲਦੀਆਂ ਉਹਨਾਂ ਕਾਰਡਾਂ ਦੇ ਵਿੱਚ। ਹੋਰ ਬਹੁਤ ਸਾਰੀਆਂ ਯੋਜਨਾਵਾਂ ਹੈਗੀਆਂ ਬੀਜੇਪੀ ਦੀਆਂ ਕਿਸਾਨਾਂ ਦੇ ਪ੍ਰਤੀ, ਤੇ ਅਸੀਂ ਸੋਚਦੇ ਹਾਂ ਕਿ ਬੀਜੇਪੀ ਇੱਕ ਵਧੀਆ ਪਲੇਟਫਾਰਮ ਹੈ ਜਿੱਥੇ ਕਿਸਾਨਾਂ ਦੀ ਮਦਦ ਕੀਤੀ ਜਾ ਸਕਦੀ ਹੈ।
ਜਿਸ ਤਰ੍ਹਾਂ ਹੁਣ ਤੁਸੀਂ ਪਾਰਟੀ ਤੁਹਾਡੀ ਜਿਹੜੀ ਹੈਗੀ ਹੈ ਬੀਜੇਪੀ ਦੇ ਵਿੱਚ ਸ਼ਾਮਲ ਹੋਈ ਹੈ, ਕਿਸ ਤਰ੍ਹਾਂ ਇਲੈਕਸ਼ਨਾਂ ਨੇ ਹੁਣ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਇਲੈਕਸ਼ਨਾਂ ਦੇ ਵਿੱਚ ਬੀਜੇਪੀ ਦਾ ਜਿਹੜਾ ਪਰਿਵਾਰ ਹੈ, ਬਹੁਤ ਵੱਡਾ ਹੋ ਚੁੱਕਿਆ ਹੈ। ਇਹ ਯਕੀਨਨ ਤੌਰ ਤੇ ਆਪਾਂ ਇੰਡੀਆ ਦੇ ਵਿੱਚ ਸਰਕਾਰ ਬਣਾਉਣ ਜਾ ਰਹੇ ਹਾਂ। ਆਪਾਂ ਸਰਕਾਰ ਬਣਾਉਣ ਤੋਂ ਜਿਹੜਾ ਹੈਗਾ ਕਲੀਅਰ ਹੈ, ਜਿਹੜਾ ਬੀਜੇਪੀ ਦੀ ਸਰਕਾਰ ਹੁਣ ਆ ਰਹੀ ਹੈ ਨੈਕਸਟ ਪੰਜ ਇਅਰਸ ਦੇ ਵਾਸਤੇ, ਤੇ ਉਹਦੇ ਵਿੱਚ ਬੈਨੀਫਿਟ ਤਾਂ ਸਾਰੇ ਮੁਲਕ ਨੂੰ ਹੀ ਮਿਲੇਗਾ, ਕਿਉਂਕਿ ਜਿਹੜੀ ਸਰਕਾਰ ਬੀਜੇਪੀ ਦੀ ਹੈ ਉਹ ਸੋਲਿਡ ਸਰਕਾਰ ਹੈ। ਇੰਟਰਨੈਸ਼ਨਲ ਲੈਵਲ ਤੇ ਹਿੰਦੁਸਤਾਨ ਦੀ ਜਿਹੜੀ ਰਿਸਪੈਕਟ ਹੈ ਹੁਣ ਬਹੁਤ ਵਧੀ ਹੈ। ਇੰਡੀਅਨਸ ਨੂੰ ਹੁਣ ਰਿਸਪੈਕਟ ਦੀ ਨਿਗਾਹ ਨਾਲ ਦੇਖਿਆ ਜਾਂਦਾ ਹੈ, ਤਾਂ ਇਹ ਸਾਰਾ ਪ੍ਰਧਾਨ ਮੰਤਰੀ ਮੋਦੀ ਦੀ ਦੇਣ ਹੈ।
ਪਟਿਆਲਾ ਤੋਂ ਬਲਜੀਤ ਸਰਨਾ ਦੀ ਰਿਪੋਰਟ।